ਉਹ ਸ਼ਹਿਰ ਪਹੁੰਚ ਗਏ ਆ ਜੀ, ਜਿਹੜੀ ਸ਼ਹਿਰ ਦਾ ਪੀਜ਼ਾ ਸਾਰੀ ਦੁਨੀਆ 'ਚ ਬਹੁਤ ਫੇਮਸ ਆ, NAPOLI। ਤੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਇਹ ਸ਼ਹਿਰ ਦੇ। ਕਰੂਜ਼ ਲੱਗਣ ਦੀ ਤਿਆਰੀ 'ਚ ਆ ਇੱਥੇ। ਆਹ ਦੇਖ ਸਕਦੇ ਆ ਮੇਰੇ ਪਿੱਛੇ NAPOLI ਹੈ ਇੱਧਰ। ਤੇ ਸੈਂਟਰ ਤੱਕ ਆਪਾਂ ਜਾਵਾਂਗੇ, ਉੱਥੇ ਦੇਖਦੇ ਆ ਕੀ ਦੇਖਣ ਨੂੰ ਮਿਲਦਾ। ਕਈ ਲੋਕਾਂ ਨੇ ਇੱਥੇ ਇੱਥੇ ਸਫ਼ਰ ਕਈਆਂ ਦਾ ਖਤਮ ਹੋ ਜਾਣਾ ਆ ਤੇ ਕਈ ਇੱਥੇ ਨਵੇਂ ਚੜ੍ਹਨੇ ਆ, ਕਿਉਂਕਿ ਤਿੰਨ ਚਾਰ ਪੋਰਟ ਇਦਾਂ ਦੇ ਆ ਜਿੱਥੇ ਐਮਬਾਰਕੇਸ਼ਨ ਹੁੰਦੀ ਆ। ਜਿੱਦਾਂ ਜੈਨੋਵਾ ਹੋ ਗਿਆ ਆਪਣਾ, NAPOLI ਹੋ ਗਿਆ ਤੇ ਬਾਰਸਲੋਨਾ ਹੋ ਗਿਆ। ਇਹ ਤਿੰਨ ਚਾਰ ਜਗ੍ਹਾ ਇਦਾਂ ਦੀਆਂ ਜਿੱਥੇ ਐਮਬਾਰਕੇਸ਼ਨ ਵੀ ਹੁੰਦੀ ਆ। ਤੁਸੀਂ ਕਿ ਬਿਲਕੁਲ ਨਾਲ ਲੱਗਣ ਲੱਗਾ ਕਰੂਜ਼ ਇੱਥੇ। ਇੱਥੇ ਗੱਡੀ ਵੀ ਥੱਲੇ ਘੁੰਮਦੀ ਤੁਹਾਨੂੰ ਦਿਸਦੀ ਹੋਣੀ ਆ। ਇਹ ਗੱਡੀ ਆ, ਯਾਨੀ ਕਿ ਇਹ ਸਾਰੇ ਇਹਨਾਂ ਨੂੰ ਸਿਗਨਲ ਦੇ ਰਹੀ ਆ। ਹਾਂਜੀ, ਬੈਂਚ ਖੋਲਤੇ ਆ ਇਹਨਾਂ ਨੇ ਕਿਉਂਕਿ ਟੈਂਪਰੇਚਰ ਥੋੜਾ ਜਿਹਾ ਹਾਈ ਗਿਆ ਆ। ਤੇ ਜਿੱਦਾਂ ਆਪਾਂ ਕਹਿ ਲਓ ਜਨੋਵਾ ਥੋੜੀ ਜਿਹੀ ਠੰਡ ਸੀਗੀ ਤੇ ਇੱਥੇ ਉਹਦੇ ਨਾਲੋਂ ਕੰਪੈਰੀਟਿਵਲੀ ਥੋੜਾ ਜਿਹਾ ਗਰਮ ਹੈਗਾ ਮੌਸਮ। ਪੀਜ਼ਾ ਤਾਂ ਬਾਕੀ ਹੈਗਾ ਹੀ ਹੈਗਾ ਮਸ਼ਹੂਰ ਇੱਥੇ ਦਾ, ਤੇ ਇੱਕ ਦੋ ਚੀਜ਼ਾਂ ਹੋਰ ਆ, ਜਿਵੇਂ ਕਿ ਆਪਣਾ ਕਹਿ ਲਓ METRO ਸਟੇਸ਼ਨ, ਜਿਹੜਾ EUROPE ਦਾ ਸਭ ਤੋਂ ਸੋਹਣਾ METRO ਸਟੇਸ਼ਨ ਆ, ਉਹ ਇੱਥੇ ਦਾ ਹੀ ਆ। ਯਾਨੀ ਕਿ ਉਹ ਵੀ ਦੇਖ ਦੇਖਦੇ ਆ, ਜੇ ਪੋਸੀਬਲ ਹੋ ਸਕਿਆ ਤੇ ਉੱਥੇ ਵੀ ਦੇਖ ਕੇ ਆਉਂਦੇ ਆ। ਸੋ ਪਹੁੰਚ ਗਏ ਆ ਜੀ ਆਪਾਂ, ਥੱਲੇ ਆ ਗਏ ਆ ਸ਼ਿਪ ਤੋਂ, NAPOLI ਉਤਰੇ ਆਏ ਆ ਆਪਾਂ। ਤੇ ਦੇਖ ਸਕਦੇ ਆ ਸ਼ਿਪ ਸਾਡਾ ਆਹ ਪੋਰਟ ਤੇ ਲੱਗਾ ਆ। ਉਹ ਦੇਖ ਸਕਦੇ ਆ ਪਿੱਛੇ ਸਾਰੇ ਜਿਹੜੇ ਪੈਸੰਜਰ ਆ ਜਿਨ੍ਹਾਂ ਨੇ ਘੁੰਮਣਾ ਆ NAPOLI, ਉਹ ਥੱਲੇ ਆ ਰਹੇ ਆ, ਤੇ ਬਾਕੀ ਜਿਹਨਾਂ ਜਿਹਨਾਂ ਦਾ ਸਫ਼ਰ ਇੱਥੇ ਖਤਮ ਹੋ ਰਿਹਾ ਆ ਉਹ ਵੀ ਜਾ ਰਹੇ ਆ ਆਪਣੇ ਘਰ ਨੂੰ। ਤੇ ਕਈਆਂ ਨੇ ਨਵੇਂ ਵੀ ਚੜ੍ਹਨਾ ਇੱਥੋਂ, ਤੇ ਉਹ ਵੀ ਤੁਹਾਨੂੰ ਦਿਖਾ ਲਾਂਗੇ ਥੋੜ੍ਹੀ ਦੇਰ ਤਾਈਂ। ਪਰਮਿਸ਼ਨ ਨਹੀਂ ਹੈਗੀ ਆਪਾਂ ਉੱਥੇ ਤੇ ਜਾਈਏ, ਕਿਉਂਕਿ ਉੱਥੇ ਸਿਰਫ ਕਰਿਊ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਮੇਨ ਬੰਦੇ ਆ ਉਹਨਾਂ ਉਹੀ ਜਾ ਸਕਦੇ, ਕਰਿਊ ਮੈਂਬਰ ਹੀ ਜਾ ਸਕਦੇ ਆ। ਅਸੀਂ ਉੱਥੇ ਤੇ ਜਾ ਨਹੀਂ ਸਕਦੇ ਹੈਗੇ, ਪਰਮਿਸ਼ਨ ਨਹੀਂ ਹੈਗੀ। ਸਾਨੂੰ ਆਹੀ ਰਸਤਾ ਫੋਲੋ ਕਰਨਾ ਪੈਣਾ ਜਿਹੜਾ ਇਹਨਾਂ ਨੇ ਕਿਹਾ ਹੈ ਇੱਧਰ ਵਾਲਾ। ਤੇ ਹਾਂਜੀ ਭਾਈ, ਓਕੇ ਆ ਫਿਰ? ਨਹੀਂ ਭਾਈ, ਜਾ ਨਹੀਂ ਜਾ ਨਹੀਂ ਸਕਦੇ, ਉਹ ਨਹੀਂ ਜਾ ਸਕਦੇ। ਆਪਾਂ ਹੁਣ ਚੱਲੇ ਆ ਜੀ ਸੈਂਟਰ ਨੂੰ, NAPOLI ਚੈਂਟਰੋ। ਉੱਥੋਂ ਅਸੀਂ ਅੱਗੇ ਜਾ ਕੇ ਆਪਾਂ ਬੱਸ ਲਵਾਂਗੇ ਉੱਥੋਂ, ਤੇ ਜਿਹੜੀ ਸਾਨੂੰ ਸੈਂਟਰ ਤੱਕ ਲੈ ਕੇ ਜਾਊਗੀ। NAPOLI ਦੇ ਪੋਰਟ ਤੋਂ ਬਾਹਰ ਆ ਗਏ ਆ ਆਪਾਂ, ਹੁਣ ਇੱਥੇ ਖੜੇ ਆ। ਇੱਧਰ ਤੁਸੀਂ ਦੇਖ ਸਕਦੇ ਮੇਰੀ ਬੈਕ ਸਾਈਡ ਤੇ ਉਹ ਕਾਸਟਲ ਆ, ਇੱਕ ਪੁਰਾਣੀ ਕਾਸਟਲ ਆ, ਤੇ ਆਹ ਜਾਂਦਾ ਜਾਂਦਾ ਮੈਟਰੋ ਨੂੰ ਰਸਤਾ, ਜਿਹਨੇ ਇੱਥੋਂ ਟ੍ਰੇਨ ਲੈ ਕੇ ਕਿਤੇ ਵਿਜ਼ਿਟ ਕਰਨ ਜਾਣਾ ਆ ਉਹ ਵੀ ਜਾ ਸਕਦਾ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਮੇਰੇ ਬੈਕ ਸਾਈਡ ਤੇ ਉਹ ਸ਼ਿਪ ਖੜਾ ਆ ਪਿੱਛੇ ਸਾਡਾ, ਜਿਹੜਾ ਸਾਡਾ ਕਰੂਜ਼ ਪਿੱਛੇ ਖੜਾ ਆ। ਤੇ ਇੱਧਰ ਵਾਲੀ ਸਾਈਡ ਸਾਰੇ ਸਾਨੂੰ ਸਕੂਟਰ ਮਿਲੂਗੇ ਨੋਲੇਜੋ ਤੇ, ਤੇ ਜਿਹੜੇ ਬੰਦੇ ਨੇ ਆਪਣਾ NAPOLI ਸ਼ਹਿਰ ਸਕੂਟਰ ਤੇ ਘੁੰਮਣਾ ਮੋਟੋਰੀਨਾ ਤੇ ਆਪਣੀ, ਸਾਨੂੰ ਉਹ ਵੀ ਮਿਲ ਸਕਦੀ ਹੈ ਇੱਥੇ। ਹਰੇਕ ਸ਼ਹਿਰ ਦੀ ਆਪਣੀ ਖੂਬਸੂਰਤੀ ਆ, ਆਪਣੇ ਆਪਣੇ ਸ਼ਹਿਰ ਚੀਜ਼ ਲਈ ਮਸ਼ਹੂਰ ਆ। ਇੱਥੇ ਦਾ ਤੁਸੀਂ ਸੈਂਟਰ ਵਾਲਾ ਮਾਹੌਲ ਦੇਖ ਸਕਦੇ ਆ, ਬਿਲਕੁਲ ਆਪਣੇ ਪੰਜਾਬ ਵਾਂਗੂ ਚਹਿਲ ਪਹਿਲ ਆ ਇੱਥੇ ਰੋਡਾਂ ਦੇ ਉੱਪਰ। ਤੇ ਟ੍ਰੈਫਿਕ ਦਾ ਵੀ ਮਾਹੌਲ ਤਕਰੀਬਨ ਉੱਥੇ ਵਰਗਾ ਹੀ ਆ, ਮਾੜਾ ਮੋਟਾ ਜ਼ਿਆਦਾ ਫਰਕ ਆ, ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਯਾਨੀ ਕਿ ਕਹਿ ਸਕਦੇ ਆ ਆਪਾਂ ਆਪਣਾ ਪੰਜਾਬ ਵਾਂਗੂ ਇੰਡੀਆ ਵਰਗਾ ਹੀ ਮਾਹੌਲ ਆ ਇੱਥੇ ਆ ਸੜਕਾਂ ਦੇ ਉੱਪਰ ਨਾ। ਇਦਾਂ ਨਾਰਥ ਇਟਲੀ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ, ਮਿਲਾਨ ਬ੍ਰੇਸ਼ੀਆ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ ਇੱਥੇ, ਬਿਲਕੁਲ ਡਿਫਰੈਂਟ ਚੀਜ਼ ਆ ਇਹ। ਤਾਂ ਮਾਹੌਲ ਵੀ, ਬਾਜ਼ਾਰ ਵੀ ਬਿਲਕੁਲ ਡਿਫਰੈਂਟ ਆ।
ਆਹ ਦੇਖ ਲਓ ਜੀ ਇੱਥੇ ਦਾ ਪੈਟਰੋਲ ਪੰਪ,
ਰੋਡ ਦੇ ਉੱਤੇ ਹੀ ਹੈ।
ਰੋਡ ਦੇ ਉੱਤੇ ਹੀ ਆ ਬਿਲਕੁਲ ਪੈਟਰੋਲ ਪੰਪ। ਆਹ ਦੇਖ ਸਕਦੇ ਆ ਤੁਸੀਂ, ਕੋਈ ਇਦਾਂ ਸਟੇਸ਼ਨ ਨਹੀਂ ਬਣਾਇਆ, ਕੁਝ ਨਹੀਂ ਬਣਾਇਆ, ਸਿਰਫ ਇੱਥੇ ਇਦਾਂ ਹੀ ਪਾਈ ਜਾਂਦੇ ਆ। ਆਹ ਦੇਖ ਲਓ, ਆਹ ਬੰਦਾ ਲੱਗਾ ਆ ਇੱਕ, ਇੱਦਾਂ ਤੇਲ ਪਾਈ ਜਾਂਦੇ ਆ ਇੱਥੇ ਗੱਡੀ ਲਾਓ ਤੇ, ਜਿੱਦਾਂ ਕਹਿ ਲਓ ਇੱਕ ਤਰ੍ਹਾਂ ਦਾ ਬੱਸ ਸਟੇਸ਼ਨ ਆ ਇੱਦਾਂ। ਆਹ ਦੇਖ ਲਓ ਜੀ, ਆਹ ਭਾਈ ਬੈਠੇ ਆ ਇੱਥੇ। ਕਿੱਦਾਂ ਭਾਈ, ਠੀਕ ਠਾਕ ਜੀ?
आप ठीक ठाक है?
ਹਾਂ, ਠੀਕ ਠਾਕ ਆ। ਆਹ ਭਾਈ ਇੱਥੇ ਪੈਟਰੋਲ ਪੰਪ ਦੇ ਮਾਲਕ ਜੀ।
पंजाब का है?
ਪੰਜਾਬ ਦੇ, ਹਾਂਜੀ ਹਾਂਜੀ।
पंजाब किधर का आप?
ਪੰਜਾਬ ਆਪਣੇ ਹੁਸ਼ਿਆਰਪੁਰ, ਹੁਸ਼ਿਆਰਪੁਰ ਜਲੰਧਰ ਏਰੀਆ। ਓਕੇ ਜੀ, ਮਿਲਦੇ ਆ। ਰਿੰਗ ਰੋਡ ਕਹਿ ਸਕਦੇ NAPOLI ਦਾ, ਥੋੜਾ ਜਿਹਾ ਰਿੰਗ ਰੋਡ ਆ ਜਿੱਧਰ ਆਪਣਾ ਪੋਰਤੋ ਆ। ਬਿਲਡਿੰਗਾਂ ਦੇਖ ਲਓ ਇੱਥੇ ਦੀਆਂ। ਆਪਾਂ ਹੁਣ ਜਾਣਾ ਜੀ ਪਿਆਸਾ ਗਰੇਵਾਲਦੀ। ਇੱਥੇ ਆ ਕੇ ਤਾਂ ਇਦਾਂ ਲੱਗਦਾ ਜਿੱਦਾਂ ਆਪਾਂ ਕਹਿ ਲਓ ਇਟਲੀ ਤੋਂ ਕਿਤੇ ਬਾਹਰ ਹੀ ਹੋਰ ਹੀ ਕੰਟਰੀ ਜਾ ਕੇ ਹੁੰਨੇ ਆ। ਬਿਲਕੁਲ ਜਾਣੀ ਕਿ ਬਿਲਕੁਲ ਡਿਫਰੈਂਟ ਫੀਲ ਆ ਇੱਥੇ ਦਾ, ਬਿਲਕੁਲ ਦੇਸੀ ਜਿਹਾ ਮਾਹੌਲ ਆ। ਸੜਕਾਂ ਸੁੜਕਾਂ ਤੇ ਉਦਾਂ ਹੀ ਹੋਰਨ ਆ ਇੱਥੇ ਸਕਦੇ ਆ। ਹਾਂ, ਇੱਥੇ ਦੀਆਂ ਮੇਨ ਦੁਕਾਨਾਂ ਤੁਸੀਂ ਦੇਖ ਸਕਦੇ ਆ ਇੱਥੇ ਦੀਆਂ। ਕੋਈ ਨਿਸ਼ਾਨੀ ਜੇ ਤੁਸੀਂ ਲੈ ਕੇ ਜਾਣੀ ਚਾਹੁੰਦੇ ਆ, ਦੁਕਾਨਾਂ ਬਿਲਕੁਲ ਖੁੱਲੀਆਂ ਆ। ਬਿਲਕੁਲ ਇੰਡੀਆ ਵਰਗੀ ਫੀਲਿੰਗ ਆ ਜਾਣੀ ਕਿ ਇੱਥੇ ਆ ਕੇ ਨਾ। ਸਾਰੀਆਂ ਦੁਕਾਨਾਂ ਓਪਨ ਆ ਇੱਥੇ, ਕੋਈ ਇਦਾਂ ਦਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਆ, ਐਨਕਾਂ ਵੀ ਦੇਖ ਸਕਦੇ ਆ, ਐਨਕਾਂ ਵਾਲੀ ਰੇਹੜੀ ਆ। ਇੱਥੇ ਬਾਜ਼ਾਰ ਬਿਲਕੁਲ ਇੰਡੀਆ ਵਰਗੇ ਆ, ਜਿੱਦਾਂ ਆਪਣਾ ਇੰਡੀਆ ਦੁਕਾਨਦਾਰ ਆਪਣੇ ਕੁਰਸੀਆਂ ਲਾ ਕੇ ਬਾਹਰ ਬੈਠੇ ਹੁੰਦੇ ਆ, ਸੇਮ ਉਹੀ ਫੀਲਿੰਗ ਆ। ਸੜਕਾਂ ਵੀ ਉਦਾਂ ਦੀਆਂ ਹੀ ਆ ਤਕਰੀਬਨ NAPOLI ਦੀਆਂ, ਰੂਲ ਰੈਗੂਲੇਸ਼ਨ ਵੀ ਉਦਾਂ ਦੇ ਹੀ ਆ ਤੇ ਮਾਹੌਲ ਵੀ ਸਿਰਫ ਬਿਲਕੁਲ ਉਦਾਂ ਦਾ ਹੀ ਆ। ਬਸ ਉੱਨੀ ਇੱਕੀ ਦਾ ਹੀ ਕਹਿ ਲਓ ਫਰਕ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਇੱਥੇ ਨਾਲ।
ਆਹ ਦੇਖੋ ਜੀ, ਪੈਂਦੀ ਨਾ ਝਲਕ ਫੇਰ ਪੰਜਾਬ ਦੀ ਕਿ ਨਹੀਂ? ਦੇਖੋ ਤਾਂ ਕਰੇਲੇ, ਖੀਰੇ, ਬੈਂਗਣ, ਮੂਲੀਆਂ, ਸ਼ਿਮਲਾ ਮਿਰਚਾਂ। ਦੇਖੋ ਤਾਂ ਲੱਗਦਾ ਨਾ ਪੰਜਾਬ ਦੇ ਕਿਸੇ ਸ਼ਹਿਰ ਦੀ ਸਬਜ਼ੀ ਮੰਡੀ। ਦੇਖੋ ਤਾਂ ਕਿੰਨਾ ਰੌਣਕ ਲਾਈ ਹੈ ਇਹਨਾਂ ਨੇ।
ਆਪਾਂ ਪਹੁੰਚ ਗਏ ਆ ਪਿਆਸਾ ਗਰੇਵਾਲਦੀ, ਜਿਹੜਾ ਇੱਥੇ ਦਾ ਪਿਆਸਾ ਮੇਨ ਪਿਆਸਾ ਆ। ਆਹ ਸਟੇਸ਼ਨ ਆ ਇੱਥੇ ਦਾ। ਕਿ ਤਾਂ ਮੈਟਰੋ ਬਹੁਤ ਸੋਹਣੀ ਬਣਾਈ ਆ ਇਹਨਾਂ ਨੇ, ਉੱਥੇ ਜਾ ਕੇ ਵੀ ਦੇਖਾਂਗੇ ਜੇ ਹੋ ਸਕਿਆ ਤੇ। ਆ ਬਾਹਰਲੀ ਸਾਈਡ ਤੋਂ ਇਦਾਂ ਆ ਸਟੇਸ਼ਨ ਦੀ ਗੱਲੇਰੀਆ ਗਰੇਵਾਲਦੀ। ਸਫਾਈ ਦਾ ਸਫਾਈ ਦਾ ਨਹੀਂ ਆਪਾਂ ਕਹਿ ਸਕਦੇ ਬਹੁਤਾ ਕੁਛ, ਤੇ ਇਹਨੇ ਵੀ ਤਿਆਰ ਕੀਤਾ ਹੈ, ਬਹੁਤ ਸੋਹਣਾ ਤਿਆਰ ਕੀਤਾ ਆ।
ਆਹ ਆ ਜੀ ਉਹ METRO ਸਟੇਸ਼ਨ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ ਪਹਿਲਾਂ। ਸੋ ਆਹ ਦੇਖ ਲਓ ਜੀ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ। ਫਰਮਾਤੇ ਤਾਂ ਬਾਕੀ ਡਿਫਰੈਂਟ ਡਿਫਰੈਂਟ ਵੀ ਹੈਗੇ ਆ ਤੇ ਬਟ ਇਹਦਾ ਖਿਆਲ ਜ਼ਰੂਰ ਰੱਖਣਾ, ਤੋਲੇਦੋ ਦੀ NAPOLI ਜਿਹੜਾ ਦੇਖਣ ਵਾਲਾ ਆ, ਜਿਹੜਾ ਯਾਨੀ ਕਿ ਕਹਿੰਦੇ ਨਾ EUROPE ਦਾ ਸਬ ਤੋਂ ਸੋਹਣਾ METRO ਸਟੇਸ਼ਨ ਆ, ਉਹ ਆਹ ਵਾਲਾ ਜੀ ਤੋਲੇਦੋ ਦੀ NAPOLI।
ਘੁੰਮਦੇ ਫਿਰਾਉਂਦੇ ਆਪਾਂ ਪਹੁੰਚੇ ਆ ਜੀ ਗੱਲੇਰੀਆ ਉਮਬਰਤੋ ਦੀ NAPOLI ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਆ ਇਮਾਰਤ ਬਹੁਤ ਜ਼ਿਆਦਾ ਸੋਹਣੀ ਆ ਤੇ ਕਢਾਈ ਵੀ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਆ। ਬਹੁਤ ਸ਼ਾਨਦਾਰ ਇਮਾਰਤ ਆ। ਲੋਕੀ ਬਹੁਤ ਦੂਰੋਂ ਦੂਰੋਂ ਇਹ ਚੀਜ਼ ਨੂੰ ਦੇਖਣ ਆਉਂਦੇ ਆ। ਬਹੁਤ ਪੁਰਾਣੇ ਜ਼ਮਾਨੇ ਦੀ ਆ ਕਹਿ ਸਕਦੇ ਆ, ਪਰ ਇਹਨਾਂ ਨੇ ਦੇਖ ਲਓ ਇਹ ਚੀਜ਼ ਨੂੰ ਦੇਖ ਲਓ ਕਿੰਨਾ ਸੰਭਾਲ ਕੇ ਰੱਖਿਆ ਆ।
ਆ ਤੁਸੀਂ ਦੇਖ ਸਕਦੇ ਆ ਸਕੂਟਰੀਆਂ ਦੇਖ ਲਓ, ਉਹਨਾਂ ਨੇ ਲੌਕ ਕਿੱਦਾਂ ਕੀਤੀਆਂ ਆ। ਜਿਹੜੇ ਬੰਦੇ ਇੱਥੇ ਆਪਣੇ ਛੱਡ ਕੇ ਗਏ ਆ, ਲੌਕ ਦੇਖ ਸਕਦੇ ਆ ਕਿੰਨੇ ਪੁਰਾਣੇ ਟਾਈਮ ਦੇ ਲੌਕ ਆ। ਇਹ ਆ NAPOLI ਦੇ ਜਿਹੜੇ ਫੇਮਸ ਜਗ੍ਹਾ ਦੇ ਵਿੱਚੋਂ ਇੱਕ ਆ ਵੀ ਜਗ੍ਹਾ ਆ, ਤੇ ਇੱਥੇ ਵੀ ਲੋਕ ਬਹੁਤ ਆਉਂਦੇ ਆ ਇਮਾਰਤ ਨੂੰ ਦੇਖਣ। ਤੇ ਦੇਖ ਸਕਦੇ ਆ ਇੱਥੇ ਜਿੱਦਾਂ ਕਹਿ ਲਓ ਮਿਲਾਨ ਦਾ ਪਿਆਸਾ ਦੁਓਮੋ ਆ, ਇਦਾਂ ਹੀ ਕੁਛ ਜਗ੍ਹਾ ਇੱਥੇ ਵੀ ਹੈਗੀਆਂ ਆ ਦੇਖਣ ਨੂੰ। ਪੁਰਾਣੀਆਂ ਇਮਾਰਤਾਂ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਸਾਂਭ ਕੇ ਰੱਖਿਆ ਆ, ਯਾਨੀ ਕਿ
ਆ ਬਾਕੀ ਟ੍ਰੈਫਿਕ ਦੇ ਵਿੱਚ ਤਾਂ ਇਹਦੇ ਧੱਕਾ ਹੀ ਚੱਲਦਾ ਹੈ ਜੀ ਮੈਂ ਦੇਖਿਆ, ਤੇ ਲੋਕ ਕਈ ਬਿਨਾਂ ਹੈਲਮਟ ਤੋਂ ਹੀ ਸਕੂਟਰ ਲਈ ਫਿਰਦੇ ਆ। ਤੇ ਸ਼ਾਮ ਦਾ ਟਾਈਮ ਆ, ਬਾਕੀ ਤੁਹਾਨੂੰ ਆਜੋ ਦਿਖਾਉਂਦੇ ਆ NAPOLI ਦੀ ਟ੍ਰੈਫਿਕ ਦਾ ਹਾਲ ਕੀ ਹੈ ਸ਼ਾਮ ਦੇ ਟਾਈਮ।
ਮੇਰੇ ਪਿੱਛੇ ਤੁਸੀਂ NAPOLI ਦੀ ਟ੍ਰੈਫਿਕ ਦੇਖ ਸਕਦੇ ਆ। ਟ੍ਰੈਫਿਕ ਦੇਖੋ ਕਿੰਨੀ ਜ਼ਿਆਦਾ ਹੈ ਇਸ ਟਾਈਮ, ਸ਼ਾਮ ਦਾ ਟਾਈਮ ਆ, ਛੁੱਟੀ ਵਾਲਾ ਟਾਈਮ ਆ। ਤੇ ਟ੍ਰੈਫਿਕ ਦੇਖੋ, ਆਪਾਂ ਉਹ ਉਹ ਸਾਨੂੰ ਪਿੱਛੇ ਦਿਸਦਾ ਹੋਣਾ ਸਾਡਾ ਸ਼ਿਪ, ਉਹ ਉੱਥੇ ਖੜਾ ਆ। ਆਪਾਂ ਹੁਣ ਆ ਸਾਰਾ ਹੀ ਇੱਧਰ ਘੁੰਮ ਕੇ ਨਾ ਥੱਲੇ ਦੀ, ਤੇ ਫਿਰ ਆਪਾਂ ਆਪਣੇ ਸ਼ਿਪ ਦੇ ਵਾਪਸ ਚੱਲ ਜਾਣਾ, ਕਿਉਂਕਿ ਟਾਈਮ ਵੀ ਸ਼ਾਮ ਦੇ ਪੰਜ ਵਜੇ ਚੱਲੇ ਆ ਤੇ ਰਾਤ ਦੇ ਅੱਠ ਵਜੇ ਸ਼ਿਪ ਤੁਰ ਪੈਣਾ ਤੇ ਸਾਨੂੰ ਸਾਢੇ ਸੱਤ ਵਜੇ ਉੱਥੇ ਪਹੁੰਚਣਾ ਪੈਣਾ। ਉਸ ਤੋਂ ਪਹਿਲਾਂ ਪਹਿਲਾਂ ਐਂਟਰੀ ਹੈ, ਯਾਨੀ ਕਿ ਆਪਾਂ ਪਹਿਲਾਂ ਹੀ ਪਹੁੰਚ ਜਾਣਾ ਆ। ਤੇ ਤੁਸੀਂ ਟ੍ਰੈਫਿਕ ਦੇਖ ਸਕਦੇ NAPOLI ਦੀ ਸ਼ਾਮ ਦੀ। ਆਹ ਆ ਟ੍ਰੈਫਿਕ ਜੀ ਸ਼ਾਮ ਦੀ NAPOLI ਦਾ ਹਾਲ ਆ ਆ ਬਿਲਕੁਲ ਇੰਡੀਆ ਵਾਂਗੂ ਹਾਰਨ ਹੁਰਨ ਬਿਲਕੁਲ ਇੰਡੀਆ ਵਾਂਗੂ ਹੀ ਵੱਜਦੇ ਆ। ਜਾਂ ਆਹ ਦੇਖ ਸਕਦੇ ਆ ਤੁਸੀਂ ਹਾਰਨ ਦੀ ਆਵਾਜ਼, ਕਹਿਣ ਦੀ ਵੀ ਨਹੀਂ ਲੋੜ ਹੁਣ ਤਾਂ ਤੁਸੀਂ ਦੇਖ ਹੀ ਸਕਦੇ ਆ ਆਪਣੀ। ਜਿਹੜਾ ਧੱਕਾ ਜਿੱਧਰ ਨੂੰ ਚੱਲਦਾ ਉਧਰੋਂ ਗੱਡੀ ਕੱਢੀ ਜਾਂਦਾ। ਆਹ ਦੇਖ ਲਓ, ਦੇਖ ਲਓ ਲਾਈਟਾਂ ਲੂਟਾਂ ਜਗ ਗਈਆਂ ਸ਼ਾਮ ਦੇ। ਤੇ ਆਪਾਂ ਹੁਣ ਆਪਣੇ ਚਾਲੇ ਪਾ ਲਏ ਆ ਜੀ ਆਪਣੇ ਕਰੂਜ਼ ਵੱਲ ਨੂੰ। ਉਹ ਤੁਸੀਂ ਦੇਖ ਸਕਦੇ ਆ ਸਾਡਾ ਕਰੂਜ਼ ਉਹ ਸਾਹਮਣੇ ਖੜਾ ਜੀ ਕਰੂਜ਼, ਐਮ ਐਸ ਸੀ ਦਾ ਸਾਨੂੰ ਨਿਸ਼ਾਨ ਦਿਸਦਾ ਹੈ। NAPOLI ਦੇ ਪੋਰਟ ਵਧੀਆ ਬਣਾਇਆ ਵੈਸੇ ਤਾਂ, ਬਹੁਤ ਸੋਹਣਾ ਪੋਰਟ ਆ। ਆਪਣਾ ਤੁਰਨ ਨੂੰ ਵੀ ਵਧੀਆ ਆ, ਸਾਰੀ ਸਰਵਿਸ ਵੀ ਹੈਗੀ ਆ, ਬੱਸਾਂ ਦੀ ਵੀ ਹੈਗੀ ਆ, ਟੈਕਸੀ ਵਗੈਰਾ, ਜੇ ਤੁਸੀਂ ਆਪਣਾ ਤੁਰ ਕੇ ਵੀ ਘੁੰਮਣਾ ਆ। ਉਹ ਤੇ ਆਪਾਂ ਜਾ ਰਹੇ ਆ ਕੱਲ ਨੂੰ ਸਿਚੀਲੀਆ, ਯਾਨੀ ਕਿ ਇਟਲੀ ਦੇ ਇਹਨਾਂ ਪੈਰਾਂ 'ਚ, ਯਾਨੀ ਕਿ ਥੱਲੇ ਸਭ ਬਿਲਕੁਲ ਸਾਊਥ ਹਾਲ। ਤੇ ਉੱਧਰ ਸਾਨੂੰ ਮਿਲਾਂਗੇ ਹੁਣ ਕੱਲ ਨੂੰ ਸਵੇਰੇ ਅੱਠ ਵਜੇ ਸਾਡਾ ਸ਼ਿਪ ਉੱਥੇ ਲੱਗਣਾ ਤੇ ਰਾਤ ਨੂੰ ਅੱਠ ਵਜੇ ਤੋਂ ਤੁਰਨਾ, ਬਾਰਾਂ ਘੰਟੇ ਲੱਗਣੇ ਜਾਣ ਨੂੰ ਉੱਥੇ ਤੱਕ, ਹੌਲੀ ਹੌਲੀ ਜਾਣਾ ਇਹਨੇ। ਤੇ ਫਿਰ ਕੱਲ ਨੂੰ ਤੁਹਾਨੂੰ ਉੱਥੇ ਮਿਲਾਂਗੇ। ਬਾਕੀ ਸ਼ਾਮ ਦਾ ਪ੍ਰੋਗਰਾਮ ਦੇਖਦੇ ਹਾਂ ਹੁਣ ਕੀ ਹੈ ਜਾ ਕੇ ਆਪਣੇ ਰੂਮ ਦੇ ਵਿੱਚ, ਕਿਉਂਕਿ ਤੁਹਾਨੂੰ ਜਿੱਦਾਂ ਮੈਂ ਕੱਲ ਦੱਸਿਆ ਹੀ ਸੀਗਾ ਕਿ ਰੋਜ਼ ਦੀ ਰੋਜ਼ ਪ੍ਰੋਗਰਾਮ ਆ ਜਾਂਦਾ। ਤੇ ਬਾਕੀ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ ਰਾਤ ਦਾ। ਪਹਿਲਾਂ ਤੇ ਜਾ ਕੇ ਕੁਛ ਖਾਈਏ ਪੀਏ, ਕਿਉਂਕਿ ਤੁਰ ਕੇ ਸਾਨੂੰ ਲੱਗ ਗਈ ਹੈ ਭੁੱਖ ਹੁਣ। ਬਾਕੀ ਆਪਣਾ ਟਾਈਮ ਕੱਢ ਕੇ ਤੁਸੀਂ ਵੀ ਜ਼ਰੂਰ ਇੱਥੇ ਵਿਜ਼ਿਟ ਕਰਿਓ NAPOLI ਦੇ ਵਿੱਚ, ਤੇ ਕਰੂਜ਼ ਜਾਂ ਆਪਣੇ ਕਰੂਜ਼ ਰਾਹੀਂ ਜਾਂ ਉੱਦਾਂ ਤੁਸੀਂ ਵਕੇਸ਼ਨ ਤੁਸੀਂ ਕਰ ਸਕਦੇ। NAPOLI ਵਧੀਆ ਸ਼ਹਿਰ ਆ ਘੁੰਮਣ ਵਾਲਾ। ਆਪਾਂ ਲੱਗੇ ਐਂਟਰੀ ਕਰਨ। ਇੰਨੀ ਸੋਹਣੀ ਸੀਨਰੀ ਆ ਜੀ ਇੱਥੇ ਪੋਰਟ ਦੇ ਉੱਪਰ। ਲੋਕ ਵਾਪਸ ਹੁਣ ਆਪਣੇ ਸ਼ਿਪ ਜਾਣ ਲੱਗ ਪਏ ਆ। ਆਹ ਸਾਡਾ ਸ਼ਿਪ ਖੜਾ ਆ, ਤੁਸੀਂ ਦੇਖ ਸਕਦੇ ਆ। ਰੱਸੇ ਦੇਖ ਲਓ ਤੁਸੀਂ ਕਿੱਡੇ ਕਿੱਡੇ ਮੋਟੇ ਆ ਰੱਸੇ, ਮਾੜਾ ਵੀ ਹਿੱਲ ਨਹੀਂ ਸਕਦਾ। ਉੱਥੇ ਤੱਕ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਸਾਨੂੰ ਪਰਮਿਸ਼ਨ ਨਹੀਂ ਹੈਗੀ ਉਸ ਤੋਂ। ਉਹ ਪੁਲਿਸ ਵਾਲਾ ਖੜਾ, ਉਸ ਤੋਂ ਅੱਗੇ ਤੁਸੀਂ ਜਾ ਨਹੀਂ ਸਕਦੇ। ਤੋਂ ਰਹਿ ਗਏ ਆ ਜੀ ਸਿਰਫ ਘੰਟਾ ਡੇਢ ਘੰਟਾ, ਉਸ ਤੋਂ ਬਾਅਦ ਆਪਾਂ NAPOLI ਨੂੰ bye bye, tata bye bye ਕਹਿ ਦੇਣਾ ਆ ਤੇ ਆਪਾਂ ਆਪਣੇ ਚਾਲੇ ਪਾ ਲੈਣੇ ਆ ਸਿਚੀਲੀਆ ਵੱਲ ਨੂੰ। ਤੇ ਬਾਕੀ ਤੁਸੀਂ ਰਾਤ ਦਾ ਵਿਊ ਦੇਖ ਸਕਦੇ ਆ NAPOLI ਦਾ, ਬਹੁਤ ਵਧੀਆ ਵਿਊ ਆ ਪੋਰਟ ਦਾ।
ਵੀਡੀਓ ਪਸੰਦ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਆਉਣ ਵਾਲੇ ਟਾਈਮ 'ਚ ਵੀ ਇਦਾਂ ਦੀਆਂ ਹੋਰ ਵੀਡੀਓਜ਼ ਵੀ ਪਾਵਾਂਗੇ, ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ।